ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਹਰਸਿਮਰਤ ਕੌਰ ਬਾਦਲ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਪਹਿਲੀ ਵਾਰ ਵਰਕਰਾਂ ਦੇ ਨਾਲ ਆਪਣੇ ਦਫ਼ਤਰ ਵਿਖੇ ਮਿਲਣੀ ਕਰਨ ਪਹੁੰਚੇ। ਸਭ ਤੋਂ ਪਹਿਲਾਂ ਬਠਿੰਡਾ ਦਿਹਾਤੀ ਤੇ ਫਿਰ ਬਠਿੰਡਾ ਸ਼ਹਿਰੀ ਦੇ ਲੋਕਾਂ ਦੇ ਨਾਲ ਉਹਨਾਂ ਮੁਲਾਕਾਤ ਕੀਤੀ ਹੈ ਤੇ ਮਿਲਣੀ ਦੇ ਵਿੱਚ ਉਹਨਾਂ ਨੇ ਵਰਕਰਾਂ ਦਾ ਧੰਨਵਾਦ ਕੀਤਾ ਹੈ ਤੇ ਉਹਨਾਂ ਕਿਹਾ ਕਿ ਭਾਵੇਂ ਕਿ ਪੰਜਾਬ ਦੇ ਵਿੱਚ ਅਸੀਂ ਇੱਕੋ ਇੱਕ ਸੀਟ ਤੇ ਜਿੱਤੇ ਹਾਂ, ਪਰ 12 ਦੀਆਂ 12 ਸੀਟਾਂ ਤੇ ਇੱਕ ਹੀ ਸੀਟ ਭਾਰੀ ਹੈ। ਲੋਕ ਸਭਾ ਚੋਣਾਂ ਦੇ ਰਿਜ਼ਲਟ ਆਉਣ ਤੋਂ ਬਾਅਦ 1984 ਦਾ ਘੱਲੂਘਾਰਾ, ਜਿਸ ਕਾਰਨ ਅਕਾਲੀ ਦਲ ਦੇ ਵੱਲੋਂ ਖੁਸ਼ੀ ਨਹੀਂ ਮਨਾਈ ਗਈ ਸੀ, ਤੇ ਅੱਜ ਉਸ ਤੋਂ ਬਾਅਦ ਪਹਿਲੀ ਵਾਰ ਵਰਕਰਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਹਰਸਿਮਰਤ ਕੌਰ ਬਾਦਲ ਪਹੁੰਚੇ। ਉਹਨਾਂ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਵੀ ਸਾਧੇ। ਉਹਨਾਂ ਨੇ ਗਿੱਦੜਬਾਹਾ ਦੀ ਜਿਮਨੀ ਚੋਣ ਨੂੰ ਲੈ ਕੇ ਕਿਹਾ ਕਿ ਹੁਣ ਗਿੱਦੜਬਾਹਾ ਦੀ ਚੋਣ ਦੇ ਵਿੱਚ ਆਪਾਂ ਜਿੱਤ ਪ੍ਰਾਪਤ ਕਰਨੀ ਹੈ। ਦੂਜੇ ਪਾਸੇ ਜਿੱਥੇ ਉਹਨਾਂ ਨੇ ਆਪਣੇ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਹੈ, ਉੱਥੇ ਸ਼ਹਿਰ ਦੇ ਵਿੱਚ ਉਹਨਾਂ ਦੇ ਵਰਕਰਾਂ ਦੇ ਵੱਲੋਂ ਖੁਸ਼ੀ ਮਨਾਈ ਗਈ ਹੈ, ਲੱਡੂ ਵੰਡੇ ਗਏ ਨੇ ਤੇ ਢੋਲ ਵਜਾਏ ਗਏ ਨੇ।
ਮੁੱਖ ਮੰਤਰੀ ਸਾਹਿਬ, 92 ਸੀਟਾਂ ਵਿੱਚੋਂ ਤੁਸੀਂ ਇਕੱਲੇ 33 ਵਿੱਚ ਲੀਡ ਲੈ ਚੁੱਕੇ ਹੋ। ਤੁਹਾਡਾ ਵੋਟ ਸ਼ੇਅਰ ਇਕੱਲੇ ਬਠਿੰਡੇ ਵਿੱਚ ਹੀ 50% ਘਟ ਗਿਆ 2 ਸਾਲਾਂ ਦੇ ਵਿੱਚ। ਅੱਜ ਕਿਹੜੇ ਮੂੰਹ ਦੇ ਨਾਲ ਤੁਸੀਂ ਕੁਰਸੀ 'ਤੇ ਬੈਠੇ ਹੋ? ਜੇ ਮਾੜੀ ਮੋਟੀ ਵੀ ਸ਼ਰਮ ਹੈ ਤੇ ਤੁਹਾਨੂੰ ਸਭ ਤੋਂ ਪਹਿਲੇ ਆਪਣਾ ਅਸਤੀਫਾ ਤੁਹਾਨੂੰ ਖੁਦ ਦੇਣਾ ਚਾਹੀਦਾ ਹੈ। ਲੋਕਾਂ ਨੇ ਤੁਹਾਡੀ ਕਿਕਲੀ ਦਾ ਵੀ ਜਵਾਬ ਦਿੱਤਾ, ਤੁਹਾਡੇ 13-0 ਦਾ ਵੀ ਜਵਾਬ ਦਿੱਤਾ, ਤੇ ਹੁਣ ਮੇਰਾ ਖਿਆਲ ਹੁਣ ਤੁਹਾਨੂੰ ਲੋਕਾਂ ਦਾ ਫਤਵਾ ਨੂੰ ਸਮਝਣ ਦੀ ਲੋੜ ਹੈ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਇਹ ਸਾਰੇ ਭਾਵੇਂ ਇਕੱਠੇ ਹੋ ਜਾਣ, ਇਹ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਪੰਥ ਦੀ ਨੁਮਾਇੰਦਗੀ ਜਥੇਬੰਦੀ ਨੂੰ ਖਤਮ ਕਰਨ ਵਾਸਤੇ ਹਰ ਤਰ੍ਹਾਂ ਦੀ ਸਾਜ਼ਿਸ਼ ਕਰ ਰਹੇ ਨੇ। ਆਉਣ ਵਾਲੇ ਮਹੀਨੇ 'ਚ ਕਈ ਕੁਝ ਹੋਰ ਕਰਨਗੇ। ਇਹਨਾਂ ਦਾ ਨਿਸ਼ਾਨਾ ਸਿਰਫ ਇੱਕ ਹੈ, ਖੇਤਰੀ ਪਾਰਟੀ ਨੂੰ ਖਤਮ ਕਰੀਏ, ਸ਼ੁਰੂ ਕਰੀਏ ਬਾਦਲ ਪਰਿਵਾਰ ਦੇ ਨਾਲ। ਲੇਕਿਨ ਜਿੰਨੀ ਦੇਰ ਤੁਸੀਂ ਬਾਦਲ ਪਰਿਵਾਰ ਦੇ ਪਿੱਠ 'ਤੇ ਖੜੇ ਹੋ, ਨਾ ਬਾਦਲ ਪਰਿਵਾਰ ਨੂੰ ਫਿਕਰ ਹੈ ਤੇ ਨਾ ਅਕਾਲੀ ਦਲ ਨੂੰ ਕੋਈ ਫਿਕਰ ਹੈ। ਤੁਹਾਡੀ 13 ਸੀਟਾਂ ਵਿੱਚੋਂ ਹੀ ਜਿਹੜੀ ਬਠਿੰਡੇ ਸੀਟ ਦੀ ਤੁਸੀਂ ਮਾਨ ਰੱਖਿਆ, ਲਾਜ ਰੱਖੀ, ਇੱਜ਼ਤ ਰੱਖੀ, ਉਹਨੇ ਬਾਕੀ ਸਾਰੀ ਸੀਟਾਂ ਨੂੰ ਬਰਾਬਰ ਕਰ ਛੱਡਿਆ। ਤੁਸੀਂ ਇਕੱਲੇ। ਤੇ ਮੈਂ ਖਾਸ ਬੀਬੀਆਂ ਦਾ ਧੰਨਵਾਦ ਕਰਨਾ ਚਾਹਾਂਗੀ, ਕਿਉਂਕਿ ਇੱਕ ਔਰਤ ਹੋਣ ਦੇ ਨਾਤੇ ਮੈਨੂੰ ਪਤਾ ਹੈ ਘਰ ਛੱਡਣਾ, ਬੱਚੇ ਛੱਡ ਕੇ ਜਾ ਕੇ ਫੀਲਡ 'ਚ ਕੰਮ ਕਰਨਾ ਕਿੰਨਾ ਔਖਾ ਹੁੰਦਾ ਹੈ। ਇਹੋ ਜਿਹੀ ਬੀਬੀਆਂ ਜਿਨ੍ਹਾਂ ਨੇ ਡੋਰ ਟੂ ਡੋਰ ਕੱਢਿਆ, ਪਿੰਡ ਪਿੰਡ ਜਾ ਕੇ ਇਕਾਈਆਂ ਬਣਾਈਆਂ, ਮੇਰੇ ਪ੍ਰੋਗਰਾਮਾਂ 'ਚ ਪਹੁੰਚੇ, ਜਿੱਥੇ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ, ਉੱਥੇ ਤੁਹਾਡੇ ਸਾਰਿਆਂ ਦਾ ਸ਼ੁਕਰਾਨਾ ਕਰਕੇ ਮੈਂ ਤੁਹਾਨੂੰ ਆਹੀ ਵਿਸ਼ਵਾਸ ਦਿਲਾਣਾ ਚਾਹੁੰਦੀ ਹਾਂ ਕਿ ਜਿਹੜੀ ਆਸ ਤੇ ਉਮੀਦ ਦੇ ਨਾਲ ਤੁਸੀਂ ਸਾਡੇ ਸਾਰਿਆਂ ਦਾ ਤੁਸੀਂ ਸਾਥ ਦਿੱਤਾ ਹੈ, ਮੈਂ ਪਰਮਾਤਮਾ ਦੇ ਚਰਨਾਂ 'ਚ ਮੈਂ ਅਰਦਾਸ ਕਰਦੀ ਹਾਂ ਕਿ ਗੁਰੂ ਸਾਹਿਬ ਸੁਖਬੀਰ ਜੀ ਨੂੰ ਮੈਨੂੰ ਉਹ ਬਲ ਬਖਸ਼ਣ ਕਿ ਅਸੀਂ ਤੁਹਾਡੀ ਉਮੀਦਾਂ 'ਚ ਪੂਰੇ ਉਤਰ ਸਕੀਏ। ਪੰਜਾਬ ਦੇ ਸਾਹਮਣੇ ਜਿਹੜੇ ਬਹੁਤ ਵੱਡੇ ਮਸਲੇ ਨੇ, ਬਹੁਤ ਤਰ੍ਹਾਂ ਦੀ ਚੁਣੌਤੀਆਂ, ਸਾਡਾ ਪਾਣੀ ਖੋਹਣ ਨੂੰ ਫਿਰਦੇ ਨੇ, ਸਾਡੇ ਕਿਸਾਨੀ ਨੂੰ ਕਮਜ਼ੋਰ ਕਰਨ ਨੂੰ ਫਿਰਦੇ ਨੇ, ਨਸ਼ਿਆਂ ਦੇ ਨਾਲ ਮੇਰੀ ਮਾਵਾਂ ਦੇ ਬਹੁਤ ਵੱਡਾ ਫਿਕਰ ਆਪਦੇ ਜਵਾਕਾਂ ਨੂੰ ਲੈ ਕੇ, ਨੌਜਵਾਨ ਬੱਚੇ ਬੇਰੋਜ਼ਗਾਰ ਫਿਰ ਰਹੇ ਨੇ, ਪੰਜਾਬ ਕਿਹੜੀ ਦਿਸ਼ਾ 'ਚ ਜਾ ਰਿਹਾ ਹੈ, ਇਹਦਾ ਫਿਕਰ ਜਿੱਥੇ ਤੁਹਾਨੂੰ ਹੈ, ਸਾਨੂੰ ਸਾਰਿਆਂ ਨੂੰ ਹੈ। ਮਾਲਿਕ ਕਿਰਪਾ ਕਰਨ ਇਹ ਸਾਰੀ ਤਾਕਤਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ ਪੰਜਾਬ ਦੇ ਉੱਤੇ ਹਾਵੀ ਹੋ ਕੇ ਪੰਜਾਬ ਨੂੰ ਕਾਬੂ ਕਰਨ ਵਾਸਤੇ, ਤੇ ਫਿਰ ਮਾਲਿਕ ਦੀ ਰਹਿਮਤ ਹੋਏ ਤੇ ਇਹਨਾਂ ਤਾਕਤਾਂ ਦਾ ਕੁਝ ਨਹੀਂ ਹੋਣਾ। ਮਾਲਿਕ ਕਿਰਪਾ ਕਰਕੇ ਤੁਹਾਡੇ ਆਸ਼ੀਰਵਾਦ ਸਦਕਾ ਤੁਸੀਂ ਆਪਣੀ ਸਰਕਾਰ ਲੈ ਕੇ ਆਓ। ਹੁਣ ਕਮਰ ਕੱਸ ਲਓ, ਬਠਿੰਡੇ ਦਾ ਮੋਰਚਾ ਤੁਸੀਂ ਫਤਿਹ ਕਰ ਲਿਆ ਹੈ, ਗਿੱਦੜਬਾਹਾ ਦਾ ਮੋਰਚਾ ਆਪਾਂ ਫਤਿਹ ਕਰ ਲਿਆ। ਗਵਾਂਢ 'ਚ ਬੈਠੇ ਹੋ, ਜਿੱਥੇ ਜਿੱਥੇ ਰਿਸ਼ਤੇਦਾਰੀਆਂ ਨੇ, ਜਿਹੜੇ ਪਿੰਡ 'ਚ, ਬਸ ਕਮਰ ਕੱਸ ਲਓ, ਜਿਵੇਂ ਬਠਿੰਡੇ 'ਚ ਕੀਤਾ, ਹੁਣ ਡੰਕੇ ਦੀ ਚੋਟ ਤੇ ਗਿੱਦੜਬਾਹਾ ਵੀ ਲੈ ਕੇ ਅਸੀਂ ਹਟਣਾ ਹੈਗਾ।
ਬੀਬਾ ਜੀ, ਤੁਹਾਡੀ ਸੋਚ ਤੇ, ਪ੍ਰਧਾਨ ਸਾਹਿਬ ਤੁਹਾਡੀ ਸੋਚ ਤੇ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, shiromaniakalidal ਜਿੰਦਾਬਾਦ, ਬੋਲੇ ਸੋ ਨਿਹਾਲ।
ਵੈਸੇ ਨਿਸ਼ਾਨਾ ਤਾਂ ਪੰਜ ਦੀ ਪੰਜ ਸੀਟਾਂ ਨੇ।
ਕੀ ਕਹਿਣਾ ਚਾਹੁੰਦੇ ਹੋ ਸਰ ਅੱਜ?
ਅੱਜ ਅਸੀਂ ਬਠਿੰਡਾ ਦਿਹਾਤੀ ਦੀ ਸੰਗਤ ਨੂੰ ਅੱਜ ਧੰਨਵਾਦ ਕਰਨ ਵਾਸਤੇ ਇੱਥੇ ਸਾਰੀ ਸੰਗਤ ਆਈ ਸੀ ਤੇ ਉਹਨਾਂ ਦਾ ਧੰਨਵਾਦ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਬਹੁਤ ਮਿਹਨਤ ਕੀਤੀ, ਆਪਣੀ ਜਾਨ ਮਾਰ ਕੇ ਇਲੈਕਸ਼ਨ ਲੜਿਆ। ਅਸੀਂ ਸਾਰੇ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ।
ਇਹ ਕਹਿਣਾ ਚਾਹੁੰਦੇ ਕਿ ਵੀ ਅੱਜ ਸਾਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਵੀ ਆਪਣੀ ਹੁਣ ਬੀਬਾ ਜੀ ਜਿੱਤ ਗਏ ਨੇ ਤੇ ਆਪਣੇ ਜਿਹੜੇ ਵੀ ਮਤਲਬ ਕਿ ਆਪਣੇ ਕੰਮ ਆਪਾਂ ਚਾਹੁੰਦੇ ਸੀ ਵੀ ਇੱਥੇ ਵੀ ਆਪਣੇ ਬਠਿੰਡੇ ਸ਼ਹਿਰ 'ਚ ਹੋਣ, ਤੇ ਹੁਣ ਸਾਨੂੰ ਪੂਰੀ ਉਮੀਦ ਹੈ ਕਿ ਬਠਿੰਡੇ ਸ਼ਹਿਰ 'ਚ ਹੁਣ ਸਾਡੇ ਸਾਰੇ ਕੰਮ ਹੋਣਗੇ।
ਕਿੰਨਾ ਕੁ ਜ਼ੋਰ ਲੱਗਿਆ ਜਿਤਾਉਣ ਵਾਸਤੇ?
ਜੀ, ਬਹੁਤ ਜ਼ਿਆਦਾ ਜ਼ੋਰ ਲੱਗਿਆ ਕਿਉਂਕਿ ਬਹੁਤ ਪਾਰਟੀਆਂ ਆ ਗਈਆਂ ਆਪਣੀਆਂ, ਕਿ ਜਿਵੇਂ ਹੁਣ ਕਮਲ ਦੀ ਆ ਗਈ ਜਾਂ ਹੋਰ ਵੀ, ਤੇ ਉਹਨਾਂ ਨਾਲ ਆਪਾਂ ਨੂੰ ਤੁਹਾਨੂੰ ਥੋੜ੍ਹਾ ਜਿਹਾ ਤਾਂ ਵਰਕ ਜ਼ਿਆਦਾ ਕਰਨਾ ਪਿਆ।
ਕੀ ਕਾਰਨ ਮੰਨਦੇ ਹੋ ਵੀ ਬੀਬਾ ਨੂੰ ਕਿਉਂ ਜਿਤਾਇਆ ਇਸ ਵਾਰ ਲੋਕਾਂ ਨੇ?
ਜੀ ਦੇਖੋ, ਬੀਬਾ ਜੀ ਨੇ ਆਪਣੇ ਬਠਿੰਡੇ ਸ਼ਹਿਰ 'ਚ ਬਹੁਤ ਕੰਮ ਕੀਤੇ ਨੇ ਤੇ ਇਸ ਕਰਕੇ ਲੋਕਾਂ ਨੇ ਇਸੇ ਸਾਰਿਆਂ ਨੂੰ ਦੇਖ ਕੇ ਵੀ ਬੀਬਾ ਜੀ ਨੂੰ ਜਿਤਾਉਣ ਦੇ ਵਿੱਚ ਪੂਰਾ ਪੂਰਾ ਸਹਿਯੋਗ ਦਿੱਤਾ ਤੇ ਅਸੀਂ ਜਿੱਤੇ ਵੀ ਹਾਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਪੰਮੀ ਹੈ ਜੀ ਨਾਂ ਸਾਡਾ।
ਅੱਜ ਦਾ ਕੀ ਪ੍ਰੋਗਰਾਮ ਕਰ ਰਹੇ ਹੋ ਤੁਸੀਂ?
ਅਸੀਂ ਬੀਬਾ ਜੀ ਧੰਨਵਾਦ, ਸਾਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ। ਅਸੀਂ ਪੂਰਾ ਆਪਦਾ ਜਸ਼ਨ ਮਨਾ ਰਹੇ ਹਾਂ। ਬੀਬਾ ਜੀ ਨੂੰ ਬਹੁਤ ਜ਼ੋਰ ਲਾ ਕੇ ਬਹੁਤ ਅਸੀਂ ਜਿਤਾਇਆ ਗਾ, ਸਾਨੂੰ ਬਹੁਤ ਖੁਸ਼ੀ ਮਿਲੀ ਹੈਗਾ।
ਕਿਸ ਤਰ੍ਹਾਂ ਦਾ ਜਸ਼ਨ ਮਨਾ ਰਹੇ, ਕੋਈ ਲੱਡੂ ਵਗੈਰਾ ਜਾਂ ਹੋਰ?
ਹਾਂਜੀ, ਲੱਡੂ ਵਗੈਰਾ ਜੀ। ਬਹੁਤ ਮਿਹਨਤ ਕੀਤੀ ਅਸੀਂ, ਬਹੁਤ ਵਰਕਰਾਂ ਨੇ ਬਹੁਤ ਜ਼ੋਰ ਲਾਇਆ ਜੀ। ਫੌਜੀ ਬਾਈ ਨੇ ਜੀ, ਉਹਦੇ ਵਰਕਰਾਂ ਅਸੀਂ ਸਾਰੇ ਉਹਨਾਂ ਦੇ ਨਾਲ ਆ ਜੀ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਜਿਹੜਾ?
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ। ਸਾਡਾ 18 ਨੰਬਰ ਵਾਰਡ ਆ। ਅੱਜ ਸਾਰਾ ਵਾਰਡ ਸਾਡਾ ਇੰਨਾ ਕੁ ਖੁਸ਼ ਆ, ਜਿਹੜੀ ਸਾਡੀ 2 ਮਹੀਨੇ ਦੀ ਮਿਹਨਤ ਸੀਗੀ ਬੀਬਾ ਨੂੰ ਜਿਤਾਉਣ ਦੀ, ਉਹ ਅੱਜ ਸਾਡੇ ਪੱਲੇ ਪੈ ਗਈ ਆ। ਬੜੇ ਸੋਹਣੇ ਵੋਟਾਂ ਨਾਲ ਅਸੀਂ ਮਤਲਬ ਬੀਬਾ ਜੀ ਜਿੱਤੇ ਨੇ।
ਅੱਜ ਕਿਸ ਤਰ੍ਹਾਂ ਖੁਸ਼ੀ ਮਨਾ ਰਹੇ ਹੋ?
ਅੱਜ ਅਸੀਂ ਘਰ ਘਰ ਲੱਡੂ ਵੰਡੇ ਆ, ਲੱਡੂ ਵੰਡ ਕੇ ਤੇ ਖੁਸ਼ੀ ਮਨਾ ਰਹੇ ਆ, ਢੋਲ ਵਜਾਇਆ ਜੀ।
ਕੀ ਲੱਗਦਾ ਕਿਉਂ ਇਸ ਵਾਰ ਬੀਬਾ ਨੂੰ ਜਿਤਾਇਆ, ਜਿਵੇਂ ਪਿਛਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ?
ਪਿਛਲੀ ਵਾਰੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਕੋਈ ਕੰਮ ਨਹੀਂ ਹੋਏ ਜੀ।
ਲੋਕਾਂ ਦਾ ਸੀ ਇਹ ਰੁਝਾਨ ਸੀ ਕਿ ਵੀ ਚਲੋ ਕੋਈ ਤੀਜੀ ਸਰਕਾਰ ਆਊਗੀ, ਕੋਈ ਕੰਮ ਹੋਵੇਗਾ, ਪਰ ਉਹ ਕੰਮ ਕੋਈ ਨਹੀਂ ਹੋਇਆ 2 ਸਾਲਾਂ ਦੇ ਵਿੱਚ। ਆਹ ਸਾਡੇ ਮੁਹੱਲਿਆਂ ਦੇ ਵਿੱਚ ਹਾਲੇ ਵੀ ਪਾਣੀ ਭਰਿਆ ਹੋਇਆ। ਅੱਜ ਦੇਖੋ, ਅਸੀਂ ਗਏ ਸੀ ਕਮੇਟੀ ਦੇ ਵਿੱਚ, ਉਹ ਪਾਣੀ ਕਢਾਇਆ, ਸਾਫ਼ ਹੋਇਆ। ਅਸੀਂ ਬੀਬਾ ਨੂੰ ਵੋਟ ਤਾਂ ਸਾਰੇ ਜਣੇ ਰਲ ਕੇ ਮੁਹੱਲੇ ਵਾਲਿਆਂ ਨੇ ਪਾਈ ਹੈ ਕਿ ਵੀ ਸਾਡੇ ਜਿਹੜੇ ਆ ਨਿੱਕੇ ਮੋਟੇ ਕੰਮ ਹੱਲ ਹੋਣ।
ਲੱਗਦਾ ਵੀ ਹੁਣ ਹੋਣਗੇ ਹੱਲ?
ਹੁਣ ਹੱਲ ਹੋਣਗੇ ਜੀ। ਪਹਿਲਾਂ ਵੀ ਵੱਡੇ ਬਾਦਲ ਸਾਹਿਬ ਨੇ ਜਿਵੇਂ ਕਣਕ ਦੀ ਸਕੀਮ ਚਲਾਈ ਜਾਂ RO ਲਵਾਏ ਆ ਜਾਂ ਯੂਨੀਵਰਸਿਟੀਆਂ ਜਾਂ ਸਰਕਾਰੀ ਸਕੂਲ ਖੁਲ੍ਹਵਾਏ ਸੀ। ਅੱਜ ਵੀ ਸਾਨੂੰ ਉਮੀਦ ਹੈ ਬੀਬਾ ਜੀ ਕਰਨਗੇ ਹੱਲ।